ਵਧੀਆ ਸਮਾਨ ਹੁੰਦਾ ਏ ਅਤੇ ਪ੍ਰਾਈਜ਼ ਵੀ ਠੀਕ ਹੈ ਇਹਨਾਂ ਦੇ, ਰੀਜ਼ਨੇਬਲ ਹੈ।
ਜੀ, ਓਕੇ।
ਅਤੇ ਤੁਸੀਂ ਆਓ ਇੱਥੇ ਵਿਜ਼ਿਟ ਕਰੋ।
ਜੀ।
ਹਾਂ।
ਤੇ ਇਹਨਾਂ ਕੋਲ ਬੜੀ ਅੱਛੀ ਕਲੈਕਸ਼ਨ ਹੁੰਦੀ ਗਿਫਟ ਆਈਟਮ ਵਿੱਚ, ਜਿਵੇਂ ਰੱਖੜੀ ਤੇ ਹੋ ਗਿਆ, ਦੀਵਾਲੀ ਤੇ ਹੋ ਗਿਆ।
ਓਕੇ।
ਟੇਸਟ ਵਧੀਆ ਇਹਨਾਂ ਦਾ।
ਜੀ।
ਹਾਂਜੀ, ਤਾਂ ਹੀ ਸਪੈਸ਼ਲ ਆਉਂਦੇ ਚਾਰ ਪੰਜ ਕਿਲੋਮੀਟਰ ਦੂਰ ਤੋਂ।
ਕੇਕਸ ਦੇ ਵਿੱਚ ਵੀ ਅਸੀਂ ਸਪੈਸ਼ਲ ਲੈ ਕੇ ਆਏ, ਜਿਹੜੇ ਸਾਡੇ ਬਰਥਡੇ cakes ਹੁੰਦੇ, ਐਵੇਂ ਰਾਖੀ cakes ਲੈ ਕੇ ਆਏ ਸਪੈਸ਼ਲ।
ਤੁਹਾਡਾ ਜੋ ਕੇਕ ਹੈ ਇਹ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ, ਖਰੜ ਦੇ ਵਿੱਚ ਵੀ ਦੁਕਾਨ ਚੱਲ ਰਹੀ ਹੈ। ਸੋ ਕਿੰਨਾ ਕੁ ਕੇਕ ਤੁਹਾਡੇ ਕੋਲ ਬਣ ਜਾਂਦਾ ਤੇ ਕਿੰਨਾ ਕੁ ਲੱਗ ਜਾਂਦਾ? A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਮੁਕਤਾ ਬੇਕਰਜ਼ ਜੋ ਸਿਸਵਾਂ ਰੋਡ ਕੁਰਾਲੀ ਲਾਈਟਾਂ ਤੇ ਬਿਲਕੁਲ ਨਾਲ, ਸੋ ਇਸ ਦੁਕਾਨ ਤੇ ਅਸੀਂ ਖੜੇ ਹਾਂ। ਇਹਨਾਂ ਦਾ ਜੋ ਸਮਾਨ ਹੈ, ਕੇਕ ਹੈ, ਕੇਕ ਬਹੁਤ ਮਸ਼ਹੂਰ ਹੈ। ਸੋ ਰੱਖੜੀ ਦੇ ਮੌਕੇ ਤੇ ਜੋ ਗਿਫਟ ਪੈਕ ਨੇ ਅਤੇ ਹੋਰ ਵੀ ਜੋ ਇਹਨਾਂ ਦੀ bakery ਦਾ ਸਮਾਨ ਹੈ, ਰੱਖੜੀ ਦੇ ਮੌਕੇ ਤੇ ਭਾਰੀ Discount ਦਿੱਤਾ ਜਾ ਰਿਹਾ ਹੈ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਜੋ ਇੱਥੇ ਗਾਹਕ ਪਹੁੰਚ ਰਹੇ ਨੇ ਉਹਨਾਂ ਦੇ ਨਾਲ ਵੀ, ਅਤੇ ਜੋ ਇਸ ਦੁਕਾਨ ਦੇ ਓਨਰ ਨੇ ਸਮੀਕਸ਼ ਗੌਤਮ ਅਤੇ ਅਰੁਣ ਗੌਤਮ ਜੀ, ਉਹਨਾਂ ਦੇ ਨਾਲ। ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਨਮਸਕਾਰ ਜੀ, ਇਹ ਕੀ ਨਾਮ ਹੈ ਜੀ ਆਪਣਾ?
ਨਮਸਕਾਰ ਜੀ। ਮੇਰਾ ਨਾਮ ਨੂਰ ਮਹਿਰਾ ਹੈ ਜੀ।
ਜੀ, ਅੱਜ ਤੁਸੀਂ ਇੱਥੇ ਆਏ ਹੋ ਮੁਕਤਾ ਬੇਕਰਸ ਤੇ, ਸੋ ਬਹੁਤ ਅੱਛਾ ਸਮਾਨ ਵੀ ਹੈ ਇਹਨਾਂ ਕੋਲ।
ਹਾਂਜੀ।
ਅੱਜ ਤੁਸੀਂ ਕੀ ਪਰਚੇਜ ਕਰਨ ਆਏ ਹੋ?
ਅਸੀਂ ਜੀ ਬੇਬੀ ਵਾਸਤੇ ਲੈਣ ਆਏ ਆ ਕੁਛ, ਆਪਣੇ ਬੇਟੇ ਵਾਸਤੇ।
ਅੱਛਾ ਜੀ, ਸੋ
ਹਾਂਜੀ। ਉਹਦੇ ਮਤਲਬ ਸਕੂਲ ਦੇ ਲਈ ਉਰੇ ਤੇ ਹੀ ਜਾਂਦਾ ਹੈ ਸਾਡਾ ਸਮਾਨ।
ਪਹਿਲਾਂ ਵੀ ਇੱਥੇ ਆਉਂਦੇ ਰਹਿੰਦੇ ਹੋ?
ਹਾਂਜੀ, ਆਉਂਦੇ ਰਹਿੰਦੇ ਆ।
ਅੱਛਾ ਜੀ।
ਵਧੀਆ ਸਮਾਨ ਹੁੰਦਾ ਏ ਅਤੇ ਪ੍ਰਾਈਜ਼ ਵੀ ਠੀਕ ਹੈ ਇਹਨਾਂ ਦੇ, ਰੀਜ਼ਨੇਬਲ ਹੈ।
ਜੀ, ਓਕੇ।
ਹਾਂਜੀ।
ਸੋ ਹਰ ਚੀਜ਼ ਅਵੇਲੇਬਲ ਮਿਲ ਜਾਂਦੀ ਹੈ ਜੋ ਆਪਾਂ ਚਾਹੀਦੀ ਹੁੰਦੀ ਹੈ ਜੋ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਸਾਰਾ ਕੁਛ।
ਜੀ, ਠੀਕ ਹੈ ਜੀ।
ਹਾਂਜੀ।
ਸੋ ਕੀ ਕਹੋਗੇ ਹੋਰ ਮਤਲਬ ਕਿ ਗਾਹਕਾਂ ਨੂੰ, ਪਬਲਿਕ ਨੂੰ?
ਇਹੀ ਕਹੂੰਗੀ ਕਿ ਵਧੀਆ ਹੁੰਦਾ ਏ, ਇਹਨਾਂ ਦਾ ਸਮਾਨ ਵੀ ਵਧੀਆ ਹੁੰਦਾ ਏ ਅਤੇ ਫਰੈਸ਼ ਹੁੰਦਾ ਏ ਅਤੇ ਤੁਸੀਂ ਆਓ ਇੱਥੇ ਵਿਜ਼ਿਟ ਕਰੋ।
ਜੀ ਜੀ।
ਹਾਂਜੀ।
ਹੁਣ ਰੱਖੜੀ ਦੇ ਮੌਕੇ ਤੇ ਵੀ ਇਹਨਾਂ ਨੇ ਕਾਫੀ ਮਤਲਬ ਗਿਫਟ ਪੈਕ ਲਾਏ ਹੋਏ ਨੇ।
ਹਾਂਜੀ ਹਾਂਜੀ, ਉਹ ਵੀ ਵਧੀਆ ਏ, ਪੈਕਿੰਗ ਵੀ ਅੱਛੀ ਕੀਤੀ ਹੋਈ ਹੈ ਇਹਨਾਂ ਨੇ।
ਜੀ, thank you.
ਹਾਂਜੀ। ਠੀਕ ਹੈ ਜੀ, thank you.
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸਿਮਰਨ, ਸਿਮਰਨ ਜੀ।
ਜੀ ਹਾਂਜੀ ਸਿਮਰਨ ਜੀ, ਅੱਜ ਤੁਸੀਂ ਮੁਕਤਾ ਬੇਕਰ ਦੇ ਪਹੁੰਚੇ ਹੋ ਤੇ ਕੀ ਸਮਾਨ ਲੈਣ ਆਏ ਹੋ ਇੱਥੇ?
ਮੈਂ ਇਹਨਾਂ ਕੋਲ ਗਿਫਟ ਪੈਕਿੰਗ ਦੇਖੀ ਹੈ, ਹਰ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਗਿਫਟ ਆਈਟਮ ਬਹੁਤ ਰੱਖੀਆਂ ਹੋਈਆਂ ਤੇ ਇਹਨਾਂ ਕੋਲ ਬੜੀ ਅੱਛੀ ਕਲੈਕਸ਼ਨ ਆਉਂਦੀ ਗਿਫਟ ਆਈਟਮ ਵਿੱਚ, ਜਿਵੇਂ ਰੱਖੜੀ ਤੇ ਹੋ ਗਿਆ, ਦੀਵਾਲੀ ਤੇ ਹੋ ਗਿਆ।
ਜੀ। ਓਕੇ
ਇਹ ਬੜਾ ਅੱਛਾ ਮਤਲਬ ਕਿ ਆਪਣਾ ਕੁਰਾਲੀ ਦਾ ਅੱਛਾ ਕਾਊਂਟਰ ਹੈ ਇੱਕ, ਜਿੱਥੇ ਆਪਾਂ ਨੂੰ ਬੜੀ ਵਧੀਆ ਵੈਰਾਈਟੀ ਮਿਲਦੀ ਹੈ ਔਰ ਬੜੇ ਹੀ ਰੀਜ਼ਨੇਬਲ ਰੇਟ ਤੇ ਆ, ਬਹੁਤ ਰੀਜ਼ਨੇਬਲ ਰੇਟ ਹੈ।
ਜੀ। ਵਾਹ ਜੀ ਵਾਹ। ਓਕੇ
ਮਤਲਬ ਕਿ ਜਿੰਨੀ ਕਲੈਕਸ਼ਨ ਇਹਨਾਂ ਕੋਲ ਹੈ, ਸ਼ਾਇਦ ਹੀ ਕਿਸੇ ਕੋਲ ਵੈਰਾਈਟੀ ਨਹੀਂ ਮਿਲੇ ਆਪਾਂ ਨੂੰ।
ਜੀ, ਮਤਲਬ ਕਿ ਹਰ ਚੀਜ਼ ਅਵੇਲੇਬਲ ਹੈਗੀ ਹੈ ਜੋ ਆਪਣੀ ਡਿਮਾਂਡ ਹੁੰਦੀ ਹੈ, ਤਮੰਨਾ ਪੂਰੀ ਹੋ ਜਾਂਦੀ ਹੈ।
ਹਾਂ, ਹਰ ਚੀਜ਼ ਅਵੇਲੇਬਲ। ਹਾਂ, ਮੇਨ ਮੇਨ ਹੈ ਨਾ ਫੈਸਟੀਵਲ ਆ ਰਿਹਾ ਜਿੱਦਾਂ, ਫੈਸਟੀਵਲ ਦੇ ਵਿੱਚ ਆਪਾਂ ਨੂੰ ਹੁੰਦਾ ਵੀ ਕਿਸੇ ਨੂੰ ਆਪਾਂ ਗਿਫਟ ਦੇਣਾ ਤੇ ਆਪਾਂ ਨੂੰ ਕੁਝ ਅੱਛੀ ਚੀਜ਼ ਮਿਲ ਜਾਏ, ਉਹ ਇਹਨਾਂ ਕੋਲ ਕਾਫੀ ਕੁਝ ਅੱਛਾ ਮਿਲ ਜਾਂਦਾ।
ਜੀ ਜੀ, ਬਿਲਕੁਲ। ਵਾਹ ਜੀ ਵਾਹ, ਠੀਕ ਹੈ ਜੀ।
ਹਾਂ,
ਸੋ thank you.
ਠੀਕ ਹੈ, thank you so much, thank you.
ਕੀ ਨਾਮ ਹੈ ਜੀ ਤੁਹਾਡਾ?
ਨਾਮ ਬਲਕਾਰ ਸਿੰਘ ਹੈ ਜੀ ਮੇਰਾ।
ਜੀ, ਅੱਜ ਤੁਸੀਂ ਮੁਕਤਾ ਬੇਕਰ ਤੇ ਆਏ ਹੋ, ਕੁਛ ਲੈਣ ਆਏ ਹੋ?
ਹਾਂਜੀ, ਕੇਕ ਲੈਣਾ ਹੈ ਬਰਥਡੇ ਲਈ।
ਬਰਥਡੇ ਕੇਕ।
ਹਾਂਜੀ।
ਪਹਿਲਾਂ ਵੀ ਇੱਥੇ ਆਉਂਦੇ ਹੋ ਤੁਸੀਂ?
ਹਾਂਜੀ, ਕਈ ਟਾਈਮ ਤੋਂ ਆਉਂਦੇ ਜੀ, ਦੋ ਤਿੰਨ ਸਾਲ ਤੋਂ ਆਉਂਦੇ ਜੀ।
ਅੱਛਾ, ਇਹਨਾਂ ਦਾ ਮਤਲਬ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਮਟੀਰੀਅਲ, ਟੇਸਟ?
ਟੇਸਟ ਵਧੀਆ ਇਹਨਾਂ ਦਾ।
ਜੀ,
ਹਾਂਜੀ, ਤਾਂ ਹੀ ਸਪੈਸ਼ਲ ਆਉਂਦੇ ਚਾਰ ਪੰਜ ਕਿਲੋਮੀਟਰ ਦੂਰ ਤੋਂ।
ਓਕੇ
ਹਾਂਜੀ। ਕੇਕ ਵਧੀਆ ਜੀ, ਤਾਂ ਹੀ ਆਉਂਦੇ ਦੂਰ ਤੋਂ।
ਜੀ, ਟੇਸਟ ਵੀ ਵਧੀਆ ਹੁੰਦਾ,
ਹਾਂਜੀ। ਹਾਂਜੀ, ਟੇਸਟ ਵਧੀਆ ਜੀ, ਕੁਆਲਿਟੀ ਵੀ ਵਧੀਆ ਹੁੰਦੀ ਹੈ ਜੀ, ਪ੍ਰਾਈਜ਼ ਵੀ ਸਹੀ ਹੈ ਜੀ ਇਹਨਾਂ ਦਾ।
ਕੁਆਲਿਟੀ ਵਧੀਆ ਜੀ, ਠੀਕ ਹੈ।
ਹਾਂਜੀ।
ਕੀ ਨਾਮ ਹੈ ਤੁਹਾਡਾ ਬੇਟਾ?
ਮੇਰਾ ਨਾਮ ਮਨਜਿੰਦਰ ਜੀ।
ਜੀ, ਸੋ ਤੁਸੀਂ ਵੀ ਅੱਜ ਕੁਛ ਲੈਣ ਆਏ ਹੋ?
ਹਾਂਜੀ, ਅਸੀਂ ਇਕੱਠੇ ਹੀ ਆਏ ਵੇ ਕੇਕ ਲੈਣ ਆਏ।
ਇਕੱਠੇ ਆਏ ਵੇ ਹਾਂ, ਠੀਕ ਹੈ।
ਹਾਂਜੀ ਹਾਂ।
ਸੋ ਪਹਿਲਾਂ ਵੀ ਇੱਥੇ ਆਉਂਦੇ ਰਹਿੰਦੇ ਤੁਸੀਂ?
ਹਾਂਜੀ, ਅਸੀਂ ਪਿਛਲੇ ਤਿੰਨ ਚਾਰ ਸਾਲ ਤੋਂ ਆ ਰਹੇ ਹਾਂ।
ਅੱਛਾ, ਹੋਰ ਵੀ ਸਮਾਨ ਇਹਨਾਂ ਦਾ ਲਿਆਉਂਦੇ ਰਹਿੰਦੇ ਹੋ?
ਹਾਂਜੀ। ਹਾਂਜੀ, ਆਪਾਂ ਲੈ ਕੇ ਜਾਂਦੇ ਜੀ ਸਾਰਾ ਕੁਝ, ਜੋ ਕੁਝ ਚਾਹੀਦਾ ਹੁੰਦਾ ਆਪਾਂ ਲੈ ਕੇ ਜਾਂਦੇ ਇੱਥੋਂ।
ਅੱਛਾ, ਜਾਣੀ ਵਧੀਆ ਕੁਆਲਿਟੀ ਹੈ ਇਹਨਾਂ ਦੀ।
ਵਧੀਆ ਕੁਆਲਿਟੀ ਹੈ ਜੀ।
ਰੇਟ ਬਾਰੇ ਕੀ ਕਹੋਗੇ?
ਰੇਟ ਵੀ ਜਾਇਜ਼ ਹੈ ਜੀ ਜਮਾਂ।
ਜੀ, Thank you.
ਹਾਂਜੀ। Okay.
ਹਾਂਜੀ ਸ਼ਮਿਕਸ਼ ਗੌਤਮ ਜੀ, ਸੋ ਰੱਖੜੀ ਦਾ ਤਿਉਹਾਰ ਬਿਲਕੁਲ ਨੇੜੇ ਆ ਚੁੱਕਿਆ, ਸੋ ਕਾਫੀ ਤੁਸੀਂ ਇੱਥੇ ਜੋ ਆਪਣਾ ਗਿਫਟ ਪੈਕ ਲਗਾਏ ਹੋਏ ਨੇ ਰੱਖੜੀ ਦੇ ਮੌਕੇ ਤੇ, ਹਰ ਤੁਸੀਂ ਫੈਸਟੀਵਲ ਤੇ ਲਗਾਉਂਦੇ ਹੋ, ਦੀਵਾਲੀ ਹੋ ਗਈ, ਦੁਸਹਿਰਾ ਹੋ ਗਿਆ ਅਤੇ ਹੁਣ ਰੱਖੜੀ ਦੇ ਮੌਕੇ ਉੱਤੇ ਵੀ ਲਗਾਇਆ ਹੋਇਆ, ਸੋ ਥੋੜ੍ਹਾ ਜਿਹਾ ਇਹਦੇ ਬਾਰੇ ਚਾਨਣਾ ਪਾਇਓ।
ਹਾਂਜੀ ਹਾਂਜੀ ਅ, ਅਮਰਜੀਤ ਧੀਮਾਨ ਜੀ, ਪਹਿਲਾਂ ਤੁਹਾਡਾ ਮੈਂ ਮੋਸਟ welcome ਕਰਦਾ ਕਿ ਤੁਸੀਂ ਦੁਕਾਨ ਤੇ ਆਏ ਹੋ, ਸਾਡੇ ਹਰ ਫੈਸਟੀਵਲ ਦੇ ਪ੍ਰਮੋਸ਼ਨਸ ਨੂੰ ਕਵਰ ਕਰਦੇ ਹੋ। ਤੇ ਸਰ, ਇਸ ਵਾਰ ਵੀ ਅਸੀਂ ਮਤਲਬ ਪਿਛਲੇ ਸਾਲ ਨਾਲੋਂ ਨਵੀਂ ਵੈਰਾਈਟੀ ਲੈ ਕੇ ਆਏ ਹਾਂ, ਮ- ਚਾਹੇ ਉਹ ਡਰਾਈ cakes ਦੇ ਵਿੱਚ ਹੋਵੇ, ਫੈਂਸੀ ਤੇ ਅਟਰੈਕਟਿਵ ਪੈਕਿੰਗਸ ਹੋਣ, ਮਤਲਬ ਕਾਫੀ ਕੁਛ ਹੈ। ਮਤਲਬ ਚਾਕਲੇਟਸ ਦੇ ਵਿੱਚ ਕਹਿ ਲਓ, ਜਿਹੜੀ ਕਸਟਮਾਈਜ਼ ਚਾਕਲੇਟਸ ਹੁੰਦੀਆਂ, cakes ਦੇ ਵਿੱਚ ਵੀ ਅਸੀਂ ਸਪੈਸ਼ਲ ਲੈ ਕੇ ਆਏ, ਜਿਹੜੇ ਸਾਡੇ ਬਰਥਡੇ cakes ਹੁੰਦੇ, ਐਵੇਂ ਰਾਖੀ cakes ਲੈ ਕੇ ਆਏ ਹਾਂ ਸਪੈਸ਼ਲ।
ਜੀ। ਸੋ Discount ਦਾ ਕੀ ਕਿਸ ਤਰ੍ਹਾਂ ਹੈ? ਮਤਲਬ ਕਿ Discount ਕਹਿੰਦੇ ਕਾਫੀ ਹੈ, ਅਸੀਂ ਸੁਣਨੇ ਦੇ ਵਿੱਚ ਵੀ ਆਇਆ ਅਤੇ ਗਾਹਕਾਂ ਨਾਲ ਵੀ ਗੱਲ ਕੀਤੀ ਹੈ।
Discount ਸਰ ਐਵੇਂ ਹੈ ਜੀ ਕਿ ਪਹਿਲਾਂ ਸਾਨੂੰ ਅਸੀਂ ਅੱਜ ਤੱਕ ਕਦੀ Discount ਨਹੀਂ ਦਿੰਦੇ ਸੀ ਪਲਮ ਕੇਕ 'ਤੇ, ਅਤੇ ਸਾਨੂੰ ਵੀ ਕਈ ਵਾਰ ਫੀਲ ਹੁੰਦਾ ਸੀ ਵੀ ਜਿਵੇਂ ਮਹਿੰਗਾਈ ਵੱਧ ਚੁੱਕੀ ਹੈ ਅਤੇ ਓਬਵੀਅਸਲੀ ਪਲਮ ਕੇਕ ਦਾ ਰੇਟ ਵੀ ਵਧਾਉਣਾ ਪਿਆ। ਪਰ ਸਾਨੂੰ ਇਹ ਹੁੰਦਾ ਸੀ ਵੀ ਚਲੋ ਇੱਕ ਦੋ ਵਾਰ ਇਹੋ ਜਿਹੇ ਚਾਂਸ ਹੋ ਜਾਣ। ਇਹ ਹੁੰਦਾ ਸੀਗਾ ਵੀ ਅਸੀਂ ਫੈਸਟਿਵ 'ਤੇ ਇਹ ਸੋਚਿਆ ਵੀ ਦੀਵਾਲੀ ਅਤੇ ਰੱਖੜੀ, ਦੋ ਜਾਂ ਤਿੰਨ ਦਿਨ ਦੀਵਾਲੀ 'ਤੇ ਅਤੇ ਦੋ ਜਾਂ ਤਿੰਨ ਦਿਨ ਰੱਖੜੀ 'ਤੇ ਐਸੇ ਰੱਖਾਂਗੇ ਜਿਸ ਵਿੱਚ ਅਸੀਂ ਆਪਣਾ ਜਿਹੜਾ ਮਾਰਜਨ ਕਹਿ ਲਓ ਜਾਂ ਜਿੰਨਾ ਕੁ ਘਟਾ ਸਕਦੇ ਹਾਂ, ਉਹ ਐਟ ਪਾਰ ਵੇਚਾਂਗੇ। ਸੋ ਅਸੀਂ ਦੋ ਸੌ ਵੀਹ ਵਾਲਾ ਪਲਮ ਕੇਕ ਜੋ ਐਗਲੈਸ ਸੀਗਾ, ਉਹ ਅਸੀਂ ਇੱਕ ਸੌ ਸੱਤਰ ਦੀ ਫਲੈਟ ਵੇਚ ਰਹੇ ਹਾਂ, ਜਿਸ ਕਰਕੇ ਸਾਡੇ ਨਾਲ ਇੰਨਾ ਕਸਟਮਰ ਦਾ ਰਿਸਪੋਂਸ ਵਧੀਆ ਆ ਰਿਹਾ ਹੈ ਧੀਮਾਨ ਸਾਹਿਬ ਕਿ ਸਾਡਾ ਦਿਲ ਗਦਗਦ ਹੋ ਗਿਆ।
ਜੀ
ਸਾਨੂੰ ਮਤਲਬ ਖੁਸ਼ ਹੋ ਖੁਸ਼ੀ ਫੀਲ ਹੋ ਰਹੀ ਹੈ ਕਿ ਹਰ ਇੱਕ ਬੰਦਾ ਹੁਣ ਅਫੋਰਡ ਕਰ ਸਕਦਾ ਰੱਖੜੀ ਅਤੇ ਦੀਵਾਲੀ ਨੂੰ। ਅਸੀਂ ਦੀਵਾਲੀ ਨੂੰ ਵੀ ਤਿੰਨ ਦਿਨ ਲਈ ਇੱਕ ਸੌ ਸੱਤਰ ਹੀ ਵੇਚਾਂਗੇ।
ਜੀ। ਸੋ ਤੁਹਾਡਾ ਜੋ ਕੇਕ ਹੈ ਇਹ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ, ਖਰੜ ਦੇ ਵਿੱਚ ਵੀ ਦੁਕਾਨ ਚੱਲ ਰਹੀ ਹੈ, ਸੋ ਕਿੰਨਾ ਕੁ ਕੇਕ ਤੁਹਾਡੇ ਕੋਲ ਬਣ ਜਾਂਦਾ ਤੇ ਕਿੰਨਾ ਕੁ ਲੱਗ ਜਾਂਦਾ?
ਸਰ ਗੱਲ ਐਵੇਂ ਹੈ ਕਿ ਦੇਖੋ, ਜਿਵੇਂ ਸਾਡਾ ਇੱਕ ਕੋਰਨਰ 'ਤੇ ਸ਼ੋਪ ਹੈਗੀ ਹੈ, ਇੱਕ ਪਰਮਾਤਮਾ ਦੀ ਕਿਰਪਾ ਨਾਲ ਇਹ ਸਟੋਰ ਹੈ, ਖਰੜ ਹੈ, ਅਤੇ ਲਗਭਗ ਤਿੰਨ ਦੁਕਾਨਾਂ ਨੂੰ ਮਿਲਾ ਕੇ ਸਾਡਾ ਰੋਜ਼ ਦਾ ਤਿੰਨ ਸੌ ਸਾਢੇ ਤਿੰਨ ਸੌ ਕੇਕ ਦੀ ਰੋਜ਼ ਤਾਂ ਆਊਟਪੁੱਟ ਹੈਗੀ ਹੈ। ਅਤੇ ਸਾਰਾ ਐਗਲੈਸ ਹੈਗਾ, ਬਣਾਉਣਾ ਪੈਂਦਾ, ਸ਼ੈਫਸ ਹੈਗੇ ਆ, ਸੋ ਸਾਰਾ ਸਿਸਟਮ ਨਾਲ ਕੰਮ ਚੱਲਦਾ ਹੈ ਧੀਮਾਨ ਸਾਹਿਬ। ਅਤੇ ਪਰਮਾਤਮਾ ਦੀ ਬਖਸ਼ਿਸ਼ ਹੈ ਕਿ ਚਲੋ ਇੰਨੇ ਕੇਕ ਬਣਾਉਂਦੇ ਆ ਰੋਜ਼ ਦਾ, ਲੋਕਾਂ ਦਾ ਪਿਆਰ ਮਿਲਦਾ। ਹੁਣ ਮੋਹਾਲੀ ਤੋਂ ਵੀ ਕਸਟਮਰ ਚੱਲ ਕੇ ਆਉਂਦੇ ਆ, ਕੁਰਾਲੀ ਆਉਂਦੇ ਆ, ਖਰੜ ਆਉਂਦੇ ਆ, ਅਤੇ ਹੁਣ ਤਾਂ ਮਤਲਬ ਲੋਕੀ ਕਹਿੰਦੇ ਆ ਵੀ ਚਲੋ ਮੋਹਾਲੀ 'ਚ ਵੀ ਖੋਲ੍ਹੋ, ਰੋਪੜ ਵਾਲੇ ਕਹਿੰਦੇ ਆ ਰੋਪੜ ਖੋਲ੍ਹੋ। ਸੋ ਦੇਖਦੇ ਹਾਂ ਪਰਮਾਤਮਾ ਦੀ ਕਿਰਪਾ ਕਿੱਥੇ ਲੈ ਜਾਂਦੀ ਹੈ। ਸੋ ਚੱਲਾਂਗੇ ਉਵੇਂ ਉਵੇਂ, ਜਿਵੇਂ ਪਰਮਾਤਮਾ ਦੀ ਕਿਰਪਾ ਅੱਗੇ ਵੱਧਦੀ ਗਈ, ਉਵੇਂ ਉੱਧਰ ਨੂੰ ਚਰਨ ਚਰਨ ਪੈਂਦੇ ਚੱਲੂਗੇ।
ਜੀ। ਸੋ ਰੇਟ ਵੀ ਤੁਹਾਡਾ ਜੈਨੂਅਲ ਹੈ, ਇਹਦਾ ਕਾਰਨ ਕੀ ਕਹਿ ਸਕਦੇ ਆਪਾਂ?
ਸਰ ਜੈਨੂਅਨ ਇਹ ਹੈ ਜੀ ਕਿ ਅਸੀਂ ਸ਼ੁਰੂ ਤੋਂ ਹੀ ਸਾਡੀ ਇੱਕ ਗੱਲ ਰਹਿੰਦੀ ਸੀ ਕਿ ਦੇਖੋ, ਰਾਤ ਨੂੰ ਖਾਣੇ ਤਾਂ ਦੋ ਫੁਲਕੇ ਹੀ ਹੈ, ਖਾਣੀ ਰੋਟੀ ਹੈ, ਵੀ ਇਹ ਫੀਲਿੰਗ ਨਾ ਕਸਟਮਰ ਦੇ ਦਿਲ 'ਚ ਆਵੇ ਕਿ ਇਹ ਮੁਕਤਾ ਬੇਕਰ ਕੇਕ ਸਟੂਡੀਓ ਇੱਕ ਇਹੋ ਜਿਹਾ ਬ੍ਰੈਂਡ ਬਣ ਗਿਆ ਜੋ ਸ਼ੁਰੂ ਨੋਰਮਲ ਲੋਕਾਂ ਤੋਂ ਹੋਇਆ ਸੀ, ਪਰ ਜਦੋਂ ਇਸ ਦੀ ਚੜ੍ਹਾਈ ਹੋਈ ਆ, ਜਦੋਂ ਮਤਲਬ ਤੁਸੀਂ ਕਹਿ ਸਕਦੇ ਹੋ ਥੋੜ੍ਹਾ ਜਿਹਾ ਕੰਮ ਚੱਲਿਆ, ਤਾਂ ਇਹ ਨੋਰਮਲ ਲੋਕਾਂ ਦੀ ਆਊਟ ਆਫ ਰੀਚ ਹੋ ਗਏ। ਸੋ ਅਸੀਂ ਉਹ ਚੀਜ਼ ਕਦੇ ਨਹੀਂ ਚਾਹੁੰਦੇ ਸੀ। ਅਸੀਂ ਚਾਹੁੰਦੇ ਸੀ ਜਿੱਥੋਂ ਅਸੀਂ ਸ਼ੁਰੂ ਕੀਤਾ ਨੋਰਮਲ ਲੋਕਾਂ ਦੇ ਨਾਲ ਹੀ ਜੁੜ ਕੇ ਰਹੀਏ, ਲੋਕਾਂ ਨੂੰ ਆਪਣਾ ਬ੍ਰੈਂਡ ਲੱਗੇ ਅਤੇ ਇਹ ਲੱਗੇ ਕਿ ਹਾਂ, ਇੰਨੀ ਵਧੀਆ ਕੁਆਲਿਟੀ ਸਾਨੂੰ ਆਪਣੇ ਹੀ ਭਰਾ ਇਸ ਮਿਕਸ 'ਤੇ ਅਰੁਣ ਗੌਤਮ ਅਤੇ ਬਸ ਇਹ ਹੈ ਕਿ ਉਹਨਾਂ ਦਾ ਪਿਆਰ ਨਾਲ ਹੈ ਤਾਂ ਸਾਨੂੰ ਰੇਟ ਵੀਹ ਪੰਜਾਹ ਘੱਟ ਵੱਧ ਚੱਲਦੇ ਰਹਿੰਦੇ ਆ, ਪਰ ਅਸੀਂ ਲੋਕਾਂ ਦਾ ਬ੍ਰਾਂਡ ਹੈ, ਲੋਕਾਂ ਨਾਲ ਹੀ ਜੁੜ ਕੇ ਰਹਿਣਾ ਚਾਹੁੰਦੇ ਹਾਂ।
ਜੀ। ਸੋ ਇੱਕ ਵਾਰੀ ਆਪਣਾ ਮਤਲਬ ਕਿ ਦੁਕਾਨ ਦਾ ਐਡਰੈਸ ਅਤੇ ਕੰਟੈਕਟ ਨੰਬਰ ਵੀ ਦੱਸ ਦਿਓ ਸਾਡੇ ਚੈਨਲ ਦੇ ਮਾਧਿਅਮ ਰਾਹੀਂ।
ਹਾਂਜੀ, ਦੁਕਾਨ ਦਾ ਐਡਰੈਸ ਤਾਂ ਜੀ ਕੁਰਾਲੀ ਵਾਲੀ ਦਾ ਹੈਗਾ ਕਿ ਨੀਅਰ ਟ੍ਰੈਫਿਕ ਲਾਈਟਸ ਅਤੇ ਸਿਸਵਾਂ ਰੋਡ 'ਤੇ ਥੋੜ੍ਹਾ ਟਰਨ ਕਰਕੇ ਸਾਡਾ ਸਟੋਰ ਹੈ ਮੁਕਤਾ ਬੇਕਰਸ ਦੇ ਨਾਮ ਤੋਂ, ਅਤੇ ਖਰੜ ਵਾਲਾ ਹੈਗਾ ਅਮਾਇਰਾ ਗਰੀਨਸ ਦੇ ਓਪੋਜ਼ਿਟ, ਕੁਰਾਲੀ ਅਤੇ ਖਰੜ ਨੈਸ਼ਨਲ ਹਾਈਵੇ 'ਤੇ ਪੈਂਦਾ, ਅਤੇ ਉਹਦਾ ਨਾਮ ਹੈ ਦਾ ਕੇਕ ਸਟੂਡੀਓ।
ਜੀ।
ਹਾਂਜੀ,
ਸੋ ਕੰਟੈਕਟ ਨੰਬਰ ਵੀ ਦੱਸ ਦਿਓ।
ਕੰਟੈਕਟ ਨੰਬਰ ਹੈ ਜੀ double nine triple eight seven double zero five one, ਮੇਰੇ ਛੋਟੇ ਬ੍ਰਦਰ ਦਾ ਕੰਟੈਕਟ ਨੰਬਰ ਹੈ, ਅਤੇ ਮੇਰਾ ਹੈਗਾ nine eight seven eight one four zero five four eight. ਅਤੇ ਅਸੀਂ ਦੋਨੇ ਭਰਾ ਹਮੇਸ਼ਾ ਸੇਵਾ 'ਚ ਹਾਜ਼ਰ ਹੈਗੇ ਹਾਂ, ਅਤੇ ਜਿੰਨੀ ਦੇਰ ਵੀ ਪਰਮਾਤਮਾ ਨੇ ਡਿਊਟੀ ਲਾਈ ਹੈ, ਹੋਰ ਉਮੀਦ ਕਰਦੇ ਹਾਂ ਕਿ ਅਸੀਂ ਜਿੰਨਾ ਸਾਡੇ ਤੋਂ ਗੁੰਜਾਇਸ਼ ਹੋਈ ਉਹਨਾਂ ਲੋਕਾਂ ਲਈ ਦੀਵਾਲੀ 'ਤੇ ਵੀ ਵੱਡੇ ਵੱਡੇ ਔਫਰ ਲੈ ਕੇ ਆਵਾਂਗੇ, ਅਗਲੀ ਦੀਵਾਲੀ 'ਤੇ ਜੋ ਆ ਰਹੀ ਹੈ ਦੋ ਮਹੀਨੇ ਬਾਅਦ।
ਜੀ।
ਸੋ ਪਰ ਲੋਕਾਂ ਦਾ ਪਿਆਰ ਅਤੇ ਪਰਮਾਤਮਾ ਆਸ਼ ਦਾ ਆਸ਼ੀਰਵਾਦ ਐਵੇਂ ਨਾਲ ਬਣਿਆ ਰਹੇ।
ਸੋ ਸਾਡੇ ਵੱਲੋਂ ਵੀ ਬੈਸਟ ਵਿਸ਼ੇਸ ਤੁਹਾਨੂੰ।
ਹਾਂਜੀ ਹਾਂਜੀ, thank you Dhiman ਸਾਹਿਬ, ਤੁਸੀਂ ਹਰ ਵਾਰ ਟਾਈਮ ਕੱਢਦੇ ਹੋ ਆਪਣਾ ਬੇਸ਼ਕੀਮਤੀ ਅਤੇ ਤੁਹਾਡਾ ਸਹਿਯੋਗ ਬਹੁਤ ਰਹਿੰਦਾ, ਸੋ ਤੁਹਾਡਾ ਵੀ ਧੰਨਵਾਦ।
ਸੋ ਤੁਸੀਂ ਸੁਣੀ ਹੈ ਇਹ ਪੂਰੀ ਜਾਣਕਾਰੀ ਜੋ ਮੁਕਤਾ ਬੇਕਰਜ਼ ਹੈ, ਲਾਈਟਾਂ ਵਾਲੇ ਚੌਂਕ ਕੁਰਾਲੀ ਤੋਂ ਸਿਸਵਾਂ ਰੋਡ ਤੇ। ਕਿਸੇ ਨੇ ਵੀ, ਕਿਸੇ ਨੂੰ ਵੀ ਜ਼ਰੂਰਤ ਹੋਵੇ ਕੇਕ ਦੀ, ਗਿਫਟ ਦੀ, ਬਿਸਕੁਟ ਦੀ, ਹਰ ਤਰ੍ਹਾਂ ਦਾ ਇਹਨਾਂ ਕੋਲ ਬੇਕਰੀ ਦਾ ਸਮਾਨ ਮਿਲਦਾ ਹੈ। ਸੋ ਸਾਡੀ ਵੀ ਅਪੀਲ ਹੈ, ਤੁਸੀਂ ਇੱਕ ਵਾਰੀ ਇਸ ਦੁਕਾਨ ਤੇ ਵਿਜ਼ਿਟ ਜ਼ਰੂਰ ਕਰੋ ਅਤੇ ਆਪਣੇ ਇਸ ਜੋ ਗਿਫਟਾਂ ਦਾ ਉਹਨਾਂ ਦਾ ਲਾਹਾ ਲਵੋ।